ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਜਿਹੜੇ ਸੂਟ ਲੈ ਕੇ ਆਏ ਆ, ਸੋ ਬਹੁਤ ਹੀ ਸੋਹਣੇ ਆ, ਪਾਰਟੀ ਵੀਅਰ। ਤੁਸੀਂ ਇਹੋ ਜਿਹੇ ਸੂਟ ਆ ਜਿਹੜੇ ਬਹੁਤ ਹੀ ਹਟ ਕੇ ਸੂਟ ਹੈ ਜੀ, ਤੁਸੀਂ ਕਦੇ ਵੀ ਵੀਅਰ ਨਹੀਂ ਕੀਤੇ ਹੋਣੇ। ਔਰ ਇਹ ਸੂਟ ਹੈ ਜਿਹੜੇ, ਮੈਨੂੰ ਇਹ ਪੂਰੀ ਉਮੀਦ ਹੈ ਕਿ ਅਸੀਂ ਹੀ ਸਿਰਫ ਜਿਵੇਂ ਇਸ ਤਰ੍ਹਾਂ ਦੀ ਜਿਹੜੀ ਸੂਟਸ ਲੈ ਕੇ ਆਉਣੇ ਆ, ਕਿਉਂਕਿ ਇਹਦੇ ਵਿੱਚ ਬਹੁਤ ਹੀ ਡਿਫਰੈਂਟ ਆਪਾਂ ਕਾਫੀ ਟਾਈਮਿੰਗ ਲੱਗਦਾ ਜੀ ਤੇ ਬਹੁਤ ਹੀ ਡਿਫਰੈਂਟ ਹਰ ਇੱਕ ਚੀਜ਼ ਨੂੰ ਇਹਦੇ ਵਿੱਚ ਇਕੱਠਾ ਕਰਕੇ ਇੱਕ ਬਹੁਤ ਹੀ ਸੋਹਣਾ ਕੰਸੈਪਟ ਤਿਆਰ ਕਰਦੇ ਹਾਂ। ਸੋ ਇਹ ਜਿਹੜੇ ਸੂਟ ਹੈਗੇ, ਤੁਸੀਂ ਪਾਰਟੀ ਵੀਅਰ ਵੀਅਰ ਕਰ ਸਕਦੇ ਹੋ, ਹੈਂਡ ਵਰਕ ਦੀ ਜਗ੍ਹਾ ਤੇ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਸੋ ਇੱਕ ਤੁਹਾਨੂੰ ਪਾਰਟੀ ਦੇ ਵਿੱਚ ਡਿਫਰੈਂਟ ਲੁੱਕ ਦੇਣਗੇ। ਔਰ ਇਸ ਤਰ੍ਹਾਂ ਦੇ ਇਹ ਹੈਗਾ ਜੀ ਔਰਗੈਂਜ਼ਾ ਦਾ ਸ਼ਰਟ ਪੀਸ ਹੈ, ਇਹਦੇ ਨਾਲ ਕਰੇਪ ਦੀ ਬਾਟਮ ਬਣੂਗੀ। ਇਸ ਤਰ੍ਹਾਂ ਬਹੁਤ ਹੀ ਬਰੀਕ ਵਰਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਕੋਲੇ ਰੈਡੀ ਹੈ ਜੀ। ਇਸ ਤਰ੍ਹਾਂ ਬਾਰਡਰ ਬਣਿਆ ਹੋਇਆ, ਫਿਰ ਸੈਂਟਰ ਪੈਨਲ। ਇਹਦੇ ਵਿੱਚ ਵੇਖੋ ਜੀ, ਗੋਟਾ ਹੈਗਾ, ਬਾਦਲਾ ਹੈਗਾ। ਸੋ ਬਹੁਤ ਹੀ ਸੋਹਣਾ ਕੰਸੈਪਟ ਆ। ਇਹ ਉੱਪਰ ਸ਼ੋਲਡਰ ਦੇ ਆ ਜਾਊਗਾ ਜੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ। ਸੋ ਇਹਦੇ ਵਿੱਚ ਕਲਰ ਆ ਜਿਹੜਾ ਥੋੜਾ ਘੱਟ ਆ ਰਿਹਾ, ਕਿਉਂਕਿ ਔਰਗੈਂਜ਼ਾ ਹੈਗਾ, ਇਸ ਲਈ ਤੁਹਾਨੂੰ ਜਿਹੜਾ ਸ਼ੋ ਘੱਟ ਹੋ ਰਿਹਾ। ਇਸ ਤਰ੍ਹਾਂ ਬਾਜੂ ਦੀ ਐਮਬ੍ਰੋਇਡਰੀ ਹੈ ਜੀ। ਇਹ ਆਪਾਂ ਤੁਹਾਨੂੰ ਡਿਫਰੈਂਟ ਕਰਕੇ ਦਿਖਾਉਣੀ ਆ, ਕਿਉਂਕਿ ਇਸ ਤਰ੍ਹਾਂ ਇਹ ਦੇਖੋ ਜੀ, ਸ਼ਾਇਦ ਤੁਹਾਨੂੰ ਗ੍ਰੇਸ ਆ ਜਿਹੜੀ ਇਹਦੀ ਪਤਾ ਚੱਲ ਗਈ ਹੋਣੀ ਆ। ਸੋ ਆਪਣੇ ਕੋਲੇ ਹੈਂਡ ਵੀ ਚਲੋ ਆਪਾਂ ਡਿਫਰੈਂਟ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਾਨੂੰ ਇਹ ਹੁੰਦਾ ਹੈ ਕਿ ਅਸੀਂ ਇਸ ਤਰ੍ਹਾਂ ਦੇ ਪੀਸਿਸ ਵੀ ਬਣਾਈਏ, ਕਿਉਂਕਿ ਬਹੁਤ ਕੁਝ ਆਪਾਂ ਇਸ ਤਰ੍ਹਾਂ ਦਾ ਲੈ ਕੇ ਆ ਰਹੇ ਹੈਗੇ ਆ। ਸੋ ਜਿਹਨੇ ਵੀ ਆਰਡਰ ਕਰਨਾ ਜੀ, ਇਹਦੇ ਨਾਲ ਦੁਪੱਟਾ ਐਮਬ੍ਰੋਇਡਰੀ ਕਰਨਾ ਹੈਗਾ ਤੁਸੀਂ, ਔਰਗੈਂਜ਼ਾ ਪਿੰਕ ਕਲਰ ਦਾ ਕਰਕੇ ਸਾਈਡਸ ਤੇ ਆਰੀ ਵਰਕ ਕਰਕੇ ਉਹਦੇ ਵਿੱਚ ਆਪਾਂ ਇਹ ਫਲਾਰ ਚ ਫੋਰ ਸਾਈਡ ਜਿਹੜਾ ਕਰ ਸਕਦੇ ਹਾਂ। ਅਗਰ ਤੁਸੀਂ ਉਸ ਤੋਂ ਹੈਵੀ ਕਰਨਾ ਤਾਂ ਪੱਲਿਆਂ ਤੇ ਸਿਰਫ ਇਹ ਵਾਲਾ ਬਾਰਡਰ ਦੇ ਸਕਦੇ ਹਾਂ। ਸੋ ਜੋ ਵੀ ਤੁਸੀਂ ਪ੍ਰਾਈਸ ਰੇਂਜ ਵਧਾਉਣੀ ਹੈਗੀ ਹੈ, ਸੋ ਆਪਣੇ ਅਕੋਰਡਿੰਗ ਤੁਸੀਂ ਉਹ ਕਰ ਸਕਦੇ ਹੋ। ਔਰ ਬਹੁਤ ਹੀ ਸੋਬਰ ਸਲੀਕ ਜੇ, ਜਿਵੇਂ ਆਪਾਂ ਕਲਰ ਟੋਨ ਲਾਉਣੇ ਹੈਗੇ ਆ, ਉਸ ਤਰ੍ਹਾਂ ਦੀ ਕਲਰ ਟੋਨ ਹੈ ਜੀ। ਬਹੁਤ ਹੀ ਔਸਮ ਪੀਸ ਹੈ, ਰਾਇਲ ਲੁੱਕ ਪੀਸ ਹੈਗੇ ਆ। ਸੋ ਇਹ ਤੁਸੀਂ ਐਜ਼ it is ਵੀ ਲੈ ਸਕਦੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕੋਈ ਵੀ ਕਸਟਮਰ ਹੈਗੇ, ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਜੋ ਅਸੀਂ ਪੀਸ ਦੇਖਿਆ, ਅਸੀਂ ਉਸੇ ਤਰ੍ਹਾਂ ਹੀ ਲੈਣਾ। ਸੋ ਉਹਨਾਂ ਲਈ ਬਹੁਤ ਬੈਸਟ ਹੈ ਕਿ ਜੋ ਪੀਸ ਆਪਾਂ ਤੁਹਾਨੂੰ ਦਿਖਾਇਆ ਹੈਗਾ, ਤੁਸੀਂ ਉਹੀ ਲਓ। ਬਾਕੀ ਇਹ ਆਪਣੇ ਹੀ ਕਾਰੀਗਰਾਂ ਦਾ ਪੀਸ ਬਣੇ ਹੋਏ ਹੁੰਦੇ ਆ ਜੀ, ਤੇ ਆਪਾਂ ਸੇਮ ਹੀ ਬਣਾਉਣੇ ਆ। ਉਹ ਜਦੋਂ ਤੁਸੀਂ ਕਲਰ ਕੰਬੀਨੇਸ਼ਨ ਚੇਂਜ ਕਰ ਲੈਂਦੇ ਹੋ, ਸੋ ਉਹਦੇ ਨਾਲ ਥੋੜੇ ਐਮਬ੍ਰੋਇਡਰੀ ਦੇ ਥ੍ਰੈਡ ਸਾਨੂੰ ਚੇਂਜ ਕਰਨੇ ਪੈਂਦੇ ਆ, ਪਰ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਹੁੰਦਾ, ਤੁਹਾਡੇ ਦਿਮਾਗ ਦੇ ਵਿੱਚ ਜੋ ਆਪਾਂ ਪੀਸ ਦਿਖਾਇਆ ਹੁੰਦਾ, ਉਹੀ ਕੰਸੈਪਟ ਹੁੰਦਾ। ਸੋ ਲੁੱਕ ਹੈ ਜਿਹੜੀ ਜੀ, ਡਾਰਕ ਸ਼ੇਡ ਤੇ ਅਲੱਗ ਆਊਗੀ, ਲਾਈਟ ਤੇ ਅਲੱਗ ਆਊਗੀ। ਕਈ ਵਾਰੀ ਤੁਹਾਨੂੰ ਸਾਨੂੰ ਠੀਕ ਲੱਗਦਾ, ਤੁਹਾਨੂੰ ਬਹੁਤ ਸੋਹਣਾ ਲੱਗਦਾ ਹੈਗਾ, ਕਿਉਂਕਿ ਮੇਰੀ ਚੋਇਸ ਹੈ ਜਿਹੜੀ ਥੋੜ੍ਹੀ ਜਿਹੀ ਹਲਕੀ ਹੈ।
ਪੇਸਟਲ ਸ਼ੇਡਸ ਦੇ ਵਿੱਚ ਫਲਾਵਰਸ ਦੀ ਵੀ ਥੋੜ੍ਹੀ ਜਿਹੀ ਟੋਨ ਆਪਾਂ, ਮੈਨੂੰ ਹਲਕੀ ਪਸੰਦ ਹੈ, ਸੋ ਕਈਆਂ ਨੂੰ ਬਰਾਈਟ ਪਸੰਦ ਹੁੰਦੀ ਹੈ। ਸੋ ਇਸ ਤਰ੍ਹਾਂ ਇਹ ਚੱਕਰ ਪੈ ਜਾਂਦਾ ਜੀ। ਬਾਕੀ ਉਹ ਸੇਮ ਕਾਰੀਗਰ ਤੋਂ ਬਣੇ ਹੋਏ ਹੁੰਦੇ ਆ। ਇਸ ਤਰ੍ਹਾਂ ਘੇਰਾ ਐਮਬਰਾਇਡਰੀ ਹੈ ਜੀ। ਇਹਦੇ ਵਿੱਚ ਵੀ ਆਪਾਂ ਦੇਖੋ ਬਾਦਲਾ, ਮਸ਼ੀਨ ਐਮਬਰਾਇਡਰੀ, ਕਾਫੀ ਕੁਛ ਮਿਕਸ ਕੀਤਾ ਹੋਇਆ। ਇਹ ਸੈਂਟਰ ਪੈਨਲ ਬਣਦਾ ਜੀ, ਇਹ ਘੇਰਾ ਬਣੂਗਾ ਇਸ ਤਰ੍ਹਾਂ। ਉੱਪਰ ਸੈਂਟਰ ਪੈਨਲ ਬਣਦਾ ਔਰ ਉੱਪਰ ਗਲੇ ਦੀ ਬਹੁਤ ਹੀ ਸੋਹਣੀ ਐਮਬਰਾਇਡਰੀ ਕੀਤੀ ਹੋਈ ਹੈ ਜੀ। ਸੋ ਤੁਸੀਂ ਆਪਣੀ ਪਾਰਟੀ ਲਈ, ਅਗਰ ਜਿਵੇਂ ਘਰ ਦੀ ਕੋਈ ਵੈਡਿੰਗ ਹੁੰਦੀ ਹੈ, ਉਹਦੇ ਅੱਗੇ ਪਿੱਛੇ ਲਈ ਵੀ ਸੂਟ ਚਾਹੀਦੇ ਹੁੰਦੇ ਆ। ਸਾਰੇ ਸੂਟ ਤੁਸੀਂ ਹੈਂਡ ਲਈ ਨਹੀਂ ਬਣਾ ਸਕਦੇ, ਹੈਂਡ ਵਾਲੇ। ਸੋ ਇਹ ਸੂਟ ਆ ਜਿਹੜੇ ਤੁਸੀਂ ਆਮ ਵੀ ਪਾ ਸਕਦੇ ਹੋ ਔਰ ਪਾਰਟੀ ਵੀਅਰ ਵੀ ਪਾ ਸਕਦੇ ਹੋ। ਇਹ ਸਿਰਫ ਮੈਂ ਇੰਨਾ ਕਹਿ ਸਕਦੀ ਹਾਂ ਕਿ ਇਹ ਸਿਰਫ ਔਰ ਸਿਰਫ ਅਸੀਂ ਇਸ ਤਰ੍ਹਾਂ ਦੇ ਸੂਟਸ ਬਣਾਉਣੇ ਆ ਜਿਨ੍ਹਾਂ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਜੀ। ਬਹੁਤ ਹੀ ਸੋਹਣਾ ਜਿਹਾ ਪਿੰਕ ਅਨੀਅਨ ਜਿਹਾ ਸ਼ੇਡ ਹੈ ਜੀ। ਇਹ ਬੇਬੀ ਪਿੰਕ ਨਹੀਂ ਕਹਿ ਸਕਦੇ ਇਹਨੂੰ, ਅਨੀਅਨ ਪਿੰਕ ਸ਼ੇਡ ਕਹਿ ਸਕਦੇ ਹਾਂ। ਸੋ ਇਸ ਤਰ੍ਹਾਂ ਇਹ ਸਲਵਾਰ ਤੇ ਵੀ ਕੰਮ ਹੈ ਜੀ। ਇਹਦਾ ਆਪਾਂ ਤੁਹਾਨੂੰ ਘੇਰਾ ਲੈਂਥ ਦੱਸ ਦਾਂਗੇ ਔਰ ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਕਾਫੀ ਹੈਵੀ ਹੈ ਜੀ। ਜਿਹਨੇ ਵੀ ਲੈਣਾ ਉਹਨੂੰ ਐਜ਼ it is ਤੁਸੀਂ ਇਹਨੂੰ ਲੈ ਸਕਦੇ ਹੋ। ਇਹ ਦੇਖੋ ਜੀ, ਫੋਰ ਬਾਰਡਰ ਜਿਹੜਾ ਪੱਲਿਆਂ ਤੇ ਹੈਵੀ ਹੈ ਜੀ, ਵਿੱਚ ਇੱਕ ਫਲਾਰ ਹੈ। ਇਸ ਤਰ੍ਹਾਂ ਐਮਬਰਾਇਡਰੀ ਬਾਰਡਰ ਦੀ ਹੈ। ਸੋ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਪੱਲੇ ਹੈ ਜੀ। ਤੁਸੀਂ ਦੇਖੋ, ਇਹਦੇ ਵਿੱਚ ਆਪਾਂ ਕੋਈ ਵੀ ਲਾਈਟ ਸ਼ੇਡ ਸੀ, ਇਹਦੇ ਵਿੱਚ ਕੋਈ ਵੀ ਆਪਾਂ ਡਾਰਕ ਸ਼ੇਡ ਕਰ ਸਕਦੇ ਸੀ, ਪਰ ਆਪਾਂ ਇਹਨੂੰ ਡਾਰਕ ਨਹੀਂ ਕੀਤਾ। ਸਿਰਫ ਗਾਜਰੀ ਹਲਕਾ ਡਾਰਕ ਕਰਕੇ ਹੀ ਇਹਨੂੰ ਲੁੱਕ ਦਿੱਤੀ ਹੈ ਤੇ ਕਿੰਨੀ ਰਾਇਲ ਲੁੱਕ ਆਈ ਹੈ। ਸੋ ਔਰੇਂਜ ਵੀ ਆਪਾਂ ਬਹੁਤ ਹੀ ਡਲ ਔਰੇਂਜ ਲਾਇਆ ਹੋਇਆ ਜੀ। ਸੋ ਇਸ ਨਾਲ ਜਿਹੜਾ ਪੀਸ ਹੈਗਾ ਹੋਰ ਵੀ ਗ੍ਰੇਸਫੁਲ ਬਣਦਾ, ਹੋਰ ਵੀ ਰਾਇਲ ਬਣਦਾ ਹੈਗਾ। ਔਰ ਬਾਕੀ ਜੀ ਇਹ ਸੂਟ ਹੈਗਾ, ਇਹ ਆਪਾਂ ਤੁਹਾਨੂੰ ਅਨੀਅਨ ਸ਼ੇਡ ਤੇ ਕਾਫੀ ਸੂਟ ਦਿਖਾ ਚੁੱਕੇ ਹਾਂ ਤੇ ਕਾਫੀ ਸਾਡੇ ਕੋਲੇ ਬਣ ਵੀ ਰਹੇ ਹੈਗੇ ਆ। ਬਹੁਤ ਹੀ ਜ਼ਿਆਦਾ ਸਾਰਿਆਂ ਨੇ ਪਸੰਦ ਕੀਤੇ ਆ ਤੇ ਉਹਨੂੰ ਆਪਾਂ ਅਲੱਗ ਸ਼ੇਡ ਤੇ ਟਰਾਈ ਕੀਤਾ ਹੈਗਾ, ਸੋ ਤਾਂ ਕਿ ਤੁਹਾਨੂੰ ਇੱਕ ਅਲੱਗ ਜਿਹੜੀ ਲੁੱਕ ਮਿਲ ਸਕੇ। ਅਗਰ ਤੁਹਾਡੇ ਤੁਹਾਨੂੰ ਰੈਡੀ ਪੀਸ ਚਾਹੀਦੇ ਆ, ਆਪਣੇ ਕੋਲੇ ਇਹ ਰੈਡੀ ਹੈ ਜੀ ਸੂਟਸ। ਸੋ ਇਸ ਤਰ੍ਹਾਂ ਘੇਰਾ ਬਣਦਾ ਜੀ, ਵਿਦ ਮੁਕੈਸ਼ ਵਾਲੇ ਆ। ਇਹ ਡਿਜ਼ਾਈਨ ਆਪਣੇ ਸੇਮ ਬਣ ਰਿਹਾ, ਆਪਾਂ ਤੁਹਾਨੂੰ ਇਸੇ ਲਈ ਨਹੀਂ ਦਿਖਾ ਰਹੇ ਕਿਉਂਕਿ ਸੇਮ ਸੇਮ ਆਪਾਂ ਨੂੰ ਹੋ ਜਾਂਦਾ। ਇਸ ਤਰ੍ਹਾਂ ਗਲਾ ਹੈ ਜੀ। ਸੋ ਬਾਜੂ ਬਣੇ ਹੈਗੇ ਆ। ਇਹਦਾ ਦੁਪੱਟਾ ਕਾਫੀ ਹੈਵੀ ਬਣਦਾ ਜੀ ਔਰ ਬਾਟਮ ਤੇ ਇਸ ਤਰ੍ਹਾਂ ਦੀ ਐਮਬਰਾਇਡਰੀ ਹੈ ਜੀ। ਬਹੁਤ ਹੀ ਸੋਹਣਾ ਸੀ ਗ੍ਰੀਨ ਜਾਂ ਪੇਸਟਲ ਜਾਂ ਸੀ ਗ੍ਰੀਨ ਸ਼ੇਡ ਹੈਗਾ। ਸੋ ਇਹ ਤੁਸੀਂ ਲੈ ਸਕਦੇ ਹੋ। ਇਹਦਾ ਜਿਹੜਾ ਕੰਸੈਪਟ ਆ, ਇਹ ਥੋੜ੍ਹਾ ਹਲਕਾ ਹੈ ਜੀ ਉਸ ਨਾਲੋਂ, ਕਿਉਂਕਿ ਉਹਦੇ ਵਿੱਚ ਵੀ ਫਲਾਰ ਸੀਗੇ। ਇਸ ਤਰ੍ਹਾਂ ਜੀ ਫੋਰ ਸਾਈਡ ਇਹਦੇ ਦਿੱਤਾ ਹੋਇਆ, ਵਿੱਚ ਮੁਕੈਸ਼ ਦਿੱਤਾ। ਅਗਰ ਤੁਸੀਂ ਆਪਣੀਆਂ ਮੰਮੀਆਂ ਲਈ ਲੈਣਾ, ਤੁਸੀਂ ਲੈ ਸਕਦੇ ਹੋ, ਕਿਉਂਕਿ ਉਹਨਾਂ ਲਈ ਪਰਫੈਕਟ ਹੈ ਜੀ। ਥੋੜ੍ਹਾ ਜਿਹਾ ਆਪਾਂ ਕਲਰ ਵੀ ਦਿੱਤਾ ਹੋਇਆ ਔਰ ਮੁਕੈਸ਼ ਦਾ ਕੰਮ ਇਹਦੇ ਵਿੱਚ ਜ਼ਿਆਦਾ ਦਿੱਤਾ ਹੋਇਆ। ਸੋ ਉਹ ਥੋੜ੍ਹਾ ਜਿਹਾ ਜਿਹੜਾ ਆਪਾਂ ਗੱਲ ਕਰ ਰਹੇ ਸੀਗੇ, ਉਹ ਥੋੜ੍ਹਾ ਡਿਫਰੈਂਟ ਕੰਸੈਪਟ ਦੇ ਵਿੱਚ ਆ ਜਾਂਦਾ। ਉਹ ਇਸ ਤਰ੍ਹਾਂ ਦੀ ਆਪਾਂ ਤੁਹਾਨੂੰ ਦਿਖਾਉਣੇ ਆ, ਉਹ ਹੈਵੀ ਸੀਗਾ, ਇਹ ਥੋੜ੍ਹਾ ਜਿਹਾ ਹਲਕਾ ਸੀ ਗ੍ਰੀਨ ਵਾਲਾ। ਸੋ ਇਹ ਕੰਸੈਪਟ ਆਪਣਾ ਅਨੀਅਨ ਸ਼ੇਡ ਤੇ ਬਣ ਰਿਹਾ ਹੈਗਾ। ਇਹ ਆਪਾਂ ਤੁਹਾਨੂੰ ਹੁਣ ਸੀ ਗ੍ਰੀਨ ਤੇ ਥੋੜ੍ਹਾ ਆਪਾਂ ਹਲਕਾ ਬਣਾਇਆ, ਉਸੇ ਨੂੰ ਹੀ ਡਿਜ਼ਾਈਨ ਨੂੰ ਦੇ ਕੇ ਇੱਕ ਹਲਕਾ ਕੰਸੈਪਟ ਤਿਆਰ ਕੀਤਾ, ਕਿਉਂਕਿ ਇਹ ਹੈਵੀ ਹੋ ਜਾਂਦਾ ਜੀ। ਇਸ ਤਰ੍ਹਾਂ ਜੀ ਉੱਪਰ ਤੱਕ ਇਹਦਾ ਕੋਈ ਗਲੇ ਦਾ ਝੰਜਟ ਨਹੀਂ ਹੈਗਾ, ਮੁਕੈਸ਼ ਦੀ ਐਮਬ੍ਰੋਇਡਰੀ ਆ, ਇਸ ਤਰ੍ਹਾਂ ਬਾਜੂ ਤੇ ਆ ਔਰ ਇਸ ਤਰ੍ਹਾਂ ਸਲਵਾਰ ਤੇ ਵਰਕ ਕੀਤਾ ਹੋਇਆ ਜੀ। ਔਰ ਇਹਦਾ ਜਿਹੜਾ ਦੁਪੱਟਾ ਹੈਗਾ ਜੀ, ਇਸ ਤਰ੍ਹਾਂ ਮਸ਼ੀਨ ਵਰਕ ਕੀਤਾ ਹੋਇਆ ਜੀ, ਵਿੱਚ ਸਾਰੇ ਦੇ ਗੋਟੇ ਦਾ ਮੁਕੈਸ਼ ਦਾ ਕੰਮ ਹੈ ਜੀ। ਇਸ ਤਰ੍ਹਾਂ ਸਾਈਡਸ ਤੇ ਕੰਮ ਹੈਗਾ ਔਰ ਦੂਸਰੀ ਸਾਈਡ ਵੀ ਇਸ ਤਰ੍ਹਾਂ ਫਲਾਵਰ ਹੈ। ਸੋ ਸਾਰੇ ਹੀ ਪੇਸਟਲ ਜਿਹੇ ਸ਼ੇਡ ਹੈ ਔਰ ਇਹਦੇ ਸਾਈਡਸ ਤੇ ਆਪਾਂ ਤੁਸੀਂ ਲੇਸ ਵੀ ਲਗਾ ਸਕਦੇ ਹੋ ਸਿੰਗਲ, ਜਿਵੇਂ ਡਾਰਕ ਪਿੰਕ ਹੈ, ਜਿਵੇਂ ਕੋਈ ਪੱਟੀ ਲਗਾ ਕੇ ਉਹਨੂੰ ਹਾਈਲਾਈਟ ਕਰ ਸਕਦੇ ਹਾਂ ਆਪਾਂ, ਜਾਂ ਬਿਲਕੁਲ ਕਿਨਾਰੀ ਵੀ ਲਾ ਸਕਦੇ ਹਾਂ। ਕੋਈ ਕਈ ਦੁਪੱਟੇ ਹੈਗੇ ਜਿਹੜੇ ਕੱਟ ਵਰਕ ਵਾਲੇ ਹੁੰਦੇ ਆ, ਜਿਵੇਂ ਆਪਾਂ ਸੀ ਗ੍ਰੀਨ ਦਿਖਾਇਆ, ਇਹਦੇ ਤੇ ਆਪਾਂ ਲੇਸ ਦੀ ਫਿਨਿਸ਼ਿੰਗ ਦੇਵਾਂਗੇ। ਸੋ ਸਾਰਿਆਂ ਨੂੰ ਆਪਾਂ ਅਲੱਗ-ਅਲੱਗ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਸੇਮ ਆਪਣੇ ਕੋਲੇ ਕੋਈ ਵੀ ਪੀਸ ਨਹੀਂ ਹੁੰਦਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਇਸ ਤਰ੍ਹਾਂ ਦੇ ਸੂਟਸ ਮੈਂ ਤੁਸੀਂ ਕਦੇ ਨਹੀਂ ਦੇਖੇ ਹੋਣੇ ਆ, ਕਦੇ ਨਹੀਂ ਵੀਅਰ ਕੀਤੇ ਹੋਣਗੇ। ਸੋ ਜ਼ਰੂਰ ਪਸੰਦ ਆਉਣਗੇ ਤੁਹਾਨੂੰ। ਆਪਣੇ ਫੰਕਸ਼ਨ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਸੂਟ ਐਡ ਕਰੋ, ਆਪਣੀ ਵਰੀ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਸੂਟ ਐਡ ਕਰੋ, ਕਿਉਂਕਿ ਆਪਾਂ ਸਾਰੇ ਹੈਂਡ ਵੀ ਨਹੀਂ ਕਰ ਸਕਦੇ, ਸਾਰੇ ਮਸ਼ੀਨ ਵੀ ਨਹੀਂ ਕਰ ਸਕਦੇ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.